ਪੰਜਾਬ ਦੀ ਮਹੱਤਵਪੂਰਨ ਲੋਕ ਸਭਾ ਸੀਟ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਜ਼ਿਆਦਾ ਸੰਭਾਵੀ ਚਿਹਰਿਆਂ ਵਿੱਚੋਂ ਇੱਕ ਨੇ, ਕਿਉਂਕਿ ਜਿਹੜੇ ਸਰਵੇਖਣ ਆਏ ਨੇ। ਅੱਜ ਅਸੀਂ ਗੱਲ ਕਰਾਂਗੇ ਕਿ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਕਿਹੜੀ ਪਾਰਟੀ ਦੇ ਕਿਸ ਉਮੀਦਵਾਰ ਨੂੰ ਪਾਰਟੀ ਦੇ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ, ਜਾਂ ਜਿਹੜੇ ਨਿਰਪੱਖ ਲੋਕ ਨੇ, ਜਿਹੜੇ ਨਿਰਪੱਖ ਵੋਟਰ ਨੇ, ਉਹ ਕਿਹਨੂੰ ਕਿਹਨੂੰ ਚਾਹੁੰਦੇ ਨੇ। ਇੱਕ ਮਹੱਤਵਪੂਰਨ ਜਿਹੜੀ ਅਨੰਦਪੁਰ ਸਾਹਿਬ ਜਿਹੜੀ ਲੋਕ ਸਭਾ ਸੀਟ ਆ, ਇਸ ਟਾਈਮ ਅਨੰਦਪੁਰ ਸਾਹਿਬ ਤੋਂ ਜਿਹੜੇ ਮੈਂਬਰ ਨੇ, ਲੋਕ ਸਭਾ ਮੈਂਬਰ, ਉਹ ਨੇ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਸਾਬਕਾ ਵਜ਼ੀਰ ਮਨੀਸ਼ ਤਿਵਾੜੀ। ਮਨੀਸ਼ ਤਿਵਾੜੀ ਜਿਹੜੇ ਨੇ ਅਨੰਦਪੁਰ ਸਾਹਿਬ ਤੋਂ ਇਸ ਟਾਈਮ ਮੌਜੂਦਾ ਲੋਕ ਸਭਾ ਮੈਂਬਰ ਨੇ। ਹਾਲਾਂਕਿ ਮਨੀਸ਼ ਤਿਵਾੜੀ ਦਾ ਜਿਹੜਾ ਹੁਣ ਦਿਲ ਆ ਉਹ ਚੰਡੀਗੜ੍ਹ ਵੀ ਧੜਕਦਾ ਹੈਗਾ, ਲੇਕਿਨ ਗੱਲ ਕਰਾਂਗੇ ਕਿ ਮਨੀਸ਼ ਤਿਵਾੜੀ ਤੋਂ ਇਲਾਵਾ ਜਿਹੜੇ ਕਾਂਗਰਸ ਪਾਰਟੀ ਦੇ ਇਸ ਵਾਰ ਕਿਹੜੇ ਚਿਹਰੇ ਨੇ, ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ ਉਹ ਕਿਹਨੂੰ ਕਿਹਨੂੰ ਜ਼ਿਆਦਾ ਪਸੰਦ ਕਰ ਰਹੇ ਨੇ। ਤੇ ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਮਨੀਸ਼ ਤਿਵਾੜੀ ਨੂੰ ਹੀ ਅਨੰਦਪੁਰ ਸਾਹਿਬ ਦੇ ਅੜਤਾਲੀ ਫੀਸਦੀ ਲੋਕ ਚਾਹੁੰਦੇ ਨੇ, ਖਾਸ ਕਰਕੇ ਕਾਂਗਰਸ ਪਾਰਟੀ ਦੇ ਵਰਕਰ ਸਪੋਰਟਰ, ਕਿਉਂਕਿ ਕਾਫੀ ਇੱਕ ਹਿੰਦੂ ਸੀਟ ਵੀ ਮੰਨੀ ਜਾਂਦੀ ਹੈਗੀ ਹੈ ਕਿ ਜਿੱਥੇ ਹਿੰਦੂ ਭਾਈਚਾਰਾ ਕਾਫੀ ਵੱਸਦਾ, ਕੋਈ ਪਚਵੰਜਾ ਫੀਸਦੀ ਜਿਹੜਾ ਵਾ ਉਹ ਹਿੰਦੂ ਭਾਈਚਾਰਾ ਵੱਸਦਾ, ਔਰ ਖਾਸ ਕਰਕੇ ਕੰਢੀ ਬੈਲਟ ਹੈ, ਕੰਢੀ ਬੈਲਟ ਦੇ ਵਿੱਚ ਬੀਜੇਪੀ ਦਾ ਵੀ ਇਹਨਾਂ ਚੋਣਾਂ ਦੇ ਵਿੱਚ ਇਸ ਵਾਰ ਕਾਫੀ ਜਿਹੜਾ ਵਾ ਉਹ ਪ੍ਰਭਾਵ ਦਿਖਣ ਵਾਲਾ। ਇਹ ਦੋ ਹਜ਼ਾਰ ਉੱਨੀ 'ਚ ਵੀ ਦਿਖਿਆ, ਲੇਕਿਨ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਇਸ ਵਾਰ ਵੀਹ ਸੌ ਚੌਵੀ ਦੇ ਵਿੱਚ ਇਸ ਬੈਲਟ ਦੇ ਵਿੱਚ ਜ਼ਿਆਦਾ ਪ੍ਰਭਾਵ ਵੇਖਣ ਨੂੰ ਮਿਲੇਗਾ। ਤੇ ਉਸ ਲਿਹਾਜ਼ ਨਾਲ ਅਗਰ ਮਨੀਸ਼ ਤਿਵਾੜੀ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਜਿਹੜੇ ਲੋਕ ਜੁੜੇ ਨੇ ਉਹ ਚਾਹੁੰਦੇ ਨੇ ਕਿ ਮਨੀਸ਼ ਤਿਵਾੜੀ ਨੂੰ ਮੁੜ ਤੋਂ ਇਸ ਮੈਦਾਨ ਵਿੱਚ ਉਤਾਰਿਆ ਜਾਵੇ। ਬਲਬੀਰ ਸਿੰਘ ਸਿੱਧੂ ਜਿਹੜੇ ਕਾਂਗਰਸ ਪਾਰਟੀ ਦੇ ਸਾਬਕਾ ਸਿਹਤ ਮੰਤਰੀ ਰਹਿ ਚੁੱਕੇ ਨੇ, ਫਿਰ ਉਹ ਬੀਜੇਪੀ 'ਚ ਚਲ ਗਏ ਸੀ, ਫਿਰ ਉਹਨਾਂ ਦੀ ਘਰ ਵਾਪਸੀ ਹੋਈ ਆ। ਉੱਨੀ ਫੀਸਦੀ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਬਲਬੀਰ ਸਿੰਘ ਸਿੱਧੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇ। ਪੰਦਰਾਂ ਫੀਸਦੀ ਜਿਹੜੇ ਲੋਕ ਨੇ ਉਹ ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਰਹਿ ਚੁੱਕੇ ਨੇ ਬਰਿੰਦਰ ਸਿੰਘ ਢਿੱਲੋਂ, ਔਰ ਰੋਪੜ ਤੋਂ ਉਹਨਾਂ ਦੋ ਵਾਰ ਕਿਸਮਤ ਅਜਮਾਈ ਸੀ, ਲੇਕਿਨ ਦੋਨੇ ਵਾਰਾਂ ਉਹਨਾਂ ਨੂੰ ਹਾਰ ਨਸੀਬ ਹੋਈ। ਲੇਕਿਨ ਪੰਦਰਾਂ ਫੀਸਦੀ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਬਰਿੰਦਰ ਸਿੰਘ ਢਿੱਲੋਂ ਨੂੰ ਟਿਕਟ ਦਿੱਤੀ ਜਾਵੇ। ਇਹ ਤੇ ਕਾਂਗਰਸ ਪਾਰਟੀ ਦੇ ਚਿਹਰੇ, ਲੇਕਿਨ ਨਾਲ ਦੀ ਨਾਲ ਵਿਧਾਨ ਸਭਾ ਦੇ ਸਪੀਕਰ ਜਿਹੜੇ ਰਹਿ ਚੁੱਕੇ ਨੇ ਰਾਣਾ ਕੇਪੀ ਸਿੰਘ ਹੋਣੀ ਵੀ ਦੌੜ ਵਿੱਚ ਲੱਗੇ ਹੋਏ ਨੇ। ਰਾਣਾ ਕੇਪੀ ਸਿੰਘ ਤੋਂ ਇਲਾਵਾ ਜਿਹੜੇ ਨੇ ਰਾਣਾ ਗੁਰਜੀਤ ਸਿੰਘ, ਉਹ ਵੀ ਅਨੰਦਪੁਰ ਸਾਹਿਬ ਤੋਂ ਚੋਣ ਲੜਨਾ ਚਾਹੁੰਦੇ ਨੇ। ਰਾਣਾ ਗੁਰਜੀਤ ਸਿੰਘ ਦੇ ਨਾਲ ਨਾਲ ਸਾਬਕਾ ਸਿੱਖਿਆ ਮੰਤਰੀ, ਮੌਜੂਦਾ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਵੀ ਅਨੰਦਪੁਰ ਸਾਹਿਬ ਤੋਂ ਚੋਣ ਲੜਨਾ ਚਾਹੁੰਦੇ ਨੇ। ਪਰ ਜਿਹੜਾ ਪਾਰਟੀ ਦੇ ਵਰਕਰਾਂ ਜਾਂ ਸਪੋਰਟਰਾਂ ਨੇ, ਕਿਉਂਕਿ ਇਹ ਜਿਹੜਾ ਸਵਾਲ ਆਇਆ ਮਨੀਸ਼ ਤਿਵਾੜੀ ਦਾ ਨਾਮ ਸਾਹਮਣੇ ਆਇਆ, ਲੇਕਿਨ ਅਗਰ ਮਨੀਸ਼ ਤਿਵਾੜੀ ਨੂੰ ਬਤੌਰ ਹਿੰਦੂ ਦੇਖਿਆ ਜਾ ਸਕਦਾ, ਫਿਰ ਰਾਣਾ ਕੇਪੀ ਸਿੰਘ ਹੋਣੀ ਵੀ ਇਸ ਮੈਦਾਨ ਵਿੱਚ ਹੈਗੇ ਨੇ। ਰਾਣਾ ਕੇਪੀ ਸਿੰਘ ਨੂੰ ਵੀ ਲੋਕ ਚਾਹੁੰਦੇ ਨੇ ਕਿ ਉਹ ਇੱਥੋਂ ਚੋਣ ਲੜਨ, ਨਾਲ ਦੀ ਨਾਲ ਰਾਣਾ ਗੁਰਜੀਤ ਸਿੰਘ ਵੀ ਕੋਸ਼ਿਸ਼ ਕਰ ਰਹੇ ਨੇ। ਤੇ ਜੇ ਮਨੀਸ਼ ਤਿਵਾੜੀ ਹੋਣੀ ਚੰਡੀਗੜ੍ਹ ਵਿੱਚ ਉਹਨਾਂ ਨੇ ਆਪਣਾ ਸੀਟ ਤੇ ਦਾਅਵੇਦਾਰੀ ਜਤਾ ਦਿੱਤੀ ਜਾਂ ਸੀਟ ਲੈਣ ਵਿੱਚ ਕਾਮਯਾਬ ਹੋ ਗਏ, ਤੇ ਫਿਰ ਹੋ ਸਕਦਾ ਕਿ ਇੱਥੋਂ ਜਿਹੜਾ ਪੇਚਾ ਉਹ ਰਾਣਾ ਗੁਰਜੀਤ ਸਿੰਘ ਜਾਂ ਫਿਰ ਰਾਣਾ ਕੇਪੀ ਸਿੰਘ ਦੇ ਵਿਚਕਾਰ ਪੈ ਜੇ। ਹਾਲਾਂਕਿ ਰਾਣਾ ਗੁਰਜੀਤ ਸਿੰਘ ਹੋਣਾਂ ਦੀ ਹੋਰ ਵੀ ਇੱਕ ਸੀਟ ਤੇ ਅੱਖ ਹੈ, ਜਿਹੜੀ ਅਸੀਂ ਆਉਣ ਵਾਲੇ ਸਮੇਂ 'ਚ ਦੱਸਾਂਗੇ ਕਿ ਰਾਣਾ ਗੁਰਜੀਤ ਸਿੰਘ ਹੋਰ ਕਿੱਥੋਂ ਚੋਣ ਲੜਨਾ ਚਾਹੁੰਦੇ ਹੈਗੇ ਨੇ। ਲੇਕਿਨ ਫਿਲਹਾਲ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜੇ ਨੇ ਜਿਹੜੇ ਨੇ ਕਾਂਗਰਸ ਪਾਰਟੀ ਵੀ ਇਸ ਸੀਟ ਤੋਂ ਵੱਡੇ ਚਿਹਰੇ ਚੋਣ ਮੈਦਾਨ ਵਿੱਚ ਉਤਾਰਨਾ ਚਾਹੁੰਦੀ ਆ, ਜਿਨ੍ਹਾਂ ਵਿੱਚ ਮਨੀਸ਼ ਤਿਵਾੜੀ ਤਾਂ ਹੈ ਹੀ ਆ ਮੌਜੂਦਾ ਜਿਹੜੇ ਲੋਕ ਸਭਾ ਮੈਂਬਰ, ਔਰ ਮੌਜੂਦਾ ਲੋਕ ਸਭਾ ਮੈਂਬਰ ਦੀ ਜਿਹੜੀ ਆ ਟਿਕਟ ਕੱਟਣੀ ਵੀ ਔਖੀ ਹੁੰਦੀ ਆ, ਔਰ ਮਨੀਸ਼ ਤਿਵਾੜੀ ਦਾ ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਮਤਲਬ ਚੰਗਾ ਇੱਕ ਅਸਰ ਹੈ। ਇਸ ਕਰਕੇ ਹੋ ਸਕਦਾ ਕਿ ਮਨੀਸ਼ ਤਿਵਾੜੀ ਦੀ ਜੇ ਇੱਛਾ ਹੋਈ ਚੰਡੀਗੜ੍ਹ ਲੜਦੇ ਨੇ, ਉਹ ਵੱਖਰੀ ਗੱਲ ਹੈ ਕਿ ਉੱਥੇ ਪਵਨ ਕੁਮਾਰ ਬੰਸਲ ਹੋਣੀ ਬੈਠੇ ਨੇ, ਤੇ ਜੇ ਉਹ ਅਨੰਦਪੁਰ ਸਾਹਿਬ ਤੋਂ ਹੀ ਲੜਨਾ ਚਾਹੁੰਦੇ ਹੋਏ ਤਾਂ ਫਿਰ ਲਾਜ਼ਮੀ ਤੌਰ ਤੇ ਮਨੀਸ਼ ਤਿਵਾੜੀ ਹੋਣੀ ਇੱਥੋਂ ਲੜ ਸਕਦੇ ਹੈਗੇ ਨੇ। ਇਸ ਤਰ੍ਹਾਂ ਹੁਣ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ, ਸੱਤਾਧਰ ਪਾਰਟੀ ਆ। ਵੈਸੇ ਬੜੇ ਲੰਮੇ ਸਮੇਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ lok sabha seat ਅਨੰਦਪੁਰ ਸਾਹਿਬ ਵਾਸਤੇ ਜਿਹੜੇ ਮਲਵਿੰਦਰ ਸਿੰਘ ਕੰਗ ਹੋਣਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਸੀ। ਮਲਵਿੰਦਰ ਸਿੰਘ ਕੰਗ ਹੋਣੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੋਲਿਟਿਕਸ ਸ਼ੁਰੂ ਕੀਤੀ ਉਹਨਾਂ ਨੇ, ਕਾਲਜ ਲਾਈਫ ਤੋਂ, ਫਿਰ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਟੂਡੈਂਟ ਕੌਂਸਲ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ, ਫਿਰ ਬੀਜੇਪੀ ਦੇ ਜਨਰਲ ਸਕੱਤਰ ਰਹਿ ਚੁੱਕੇ ਨੇ। ਲੇਕਿਨ ਜਦੋਂ ਵੀਹ ਸੌ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਆਇਆ ਸੀ ਤੇ ਉਹਨਾਂ ਨੇ ਸੈਂਟਰ ਸਰਕਾਰ ਦੇ, ਬੀਜੇਪੀ ਦੇ ਸਰਕਾਰ ਦੇ ਕਿਸਾਨ ਵਿਰੋਧੀ ਰਵੱਈਏ ਨੂੰ ਧਿਆਨ ਵਿੱਚ ਰੱਖਦੇ ਹੋਏ ਭਾਰਤੀ ਜਨਤਾ ਪਾਰਟੀ ਛੱਡ ਦਿੱਤੀ ਸੀ। ਇੱਕ ਕਿਸਾਨ ਹੋਣ ਦੇ ਨਾਤੇ, ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਭਾਰਤੀ ਹੋਣ ਦੇ ਨਾਤੇ ਉਹਨਾਂ ਨੇ ਬੀਜੇਪੀ ਛੱਡ ਦਿੱਤੀ ਸੀ ਕਿ ਜਿਹੜੇ ਖੇਤੀਬਾੜੀ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ। ਬੀਜੇਪੀ ਛੱਡੀ, ਜਨਰਲ ਸਕੱਤਰ ਦਾ ਅਹੁਦਾ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਉਸ ਤੋਂ ਵੱਡਾ ਅਹੁਦਾ ਦਿੱਤਾ। ਇਸ ਟਾਈਮ ਚੀਫ ਸਪੋਕਸਪਰਸਨ ਨੇ ਤੇ ਚੀਫ ਸਪੋਕਸਪਰਸਨ ਦੇ ਹੇਠਾਂ ਜਿਹੜੇ ਸਪੋਕਸਪਰਸਨ ਨੇ ਉਹ ਪੰਦਰਾਂ ਦੇ ਕਰੀਬ ਉਹ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ। ਤੇ ਵਿਰੋਧੀਆਂ ਨੂੰ ਘੇਰਨਾ ਹੋਵੇ ਜਾਂ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਦੱਸਣਾ ਹੋਵੇ, ਮਲਵਿੰਦਰ ਸਿੰਘ ਕੰਗ ਉਹਨਾਂ ਵਿੱਚੋਂ ਇੱਕ ਨੇ। ਮਤਲਬ ਦਿਨ ਦਾ ਕੋਈ ਇੱਕ ਅੱਧਾ ਦਿਨ ਹੋਊਗਾ ਜਿੱਦਣ ਮਲਵਿੰਦਰ ਸਿੰਘ ਕੰਗ ਉਹਨਾਂ ਨੇ ਪ੍ਰੈਸ ਕਾਨਫਰੰਸ ਨਹੀਂ ਕੀਤੀ, ਚਾਹੇ ਉਹ ਸਰਕਾਰ ਦੇ ਹੱਕ 'ਚ ਹੋਵੇ ਜਾਂ ਫਿਰ ਵਿਰੋਧੀਆਂ ਦੇ ਵਿਰੋਧ ਦੇ ਵਿੱਚ ਹੋਵੇ। ਮਲਵਿੰਦਰ ਸਿੰਘ ਕੰਗ ਦੀ ਅਗਰ ਗੱਲ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਪੋਰਟਰ ਜੁੜੇ ਨੇ ਉਹ ਸੈਂਤੀ ਫੀਸਦੀ ਲੋਕ ਚਾਹੁੰਦੇ ਨੇ ਕਿ ਮਲਵਿੰਦਰ ਸਿੰਘ ਕੰਗ ਹੋਣਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇ। ਇਸੇ ਤਰ੍ਹਾਂ ਜਿਹੜੇ ਮੋਹਾਲੀ ਤੋਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਕੁਲਵੰਤ ਸਿੰਘ ਬਾਰੇ ਵੀ ਲੋਕ ਆਪਣੀ ਰਾਏ ਰੱਖਦੇ ਨੇ। ਛੱਬੀ ਫੀਸਦੀ ਲੋਕ ਚਾਹੁੰਦੇ ਨੇ ਕਿ ਕੁਲਵੰਤ ਸਿੰਘ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਦਿੱਤੀ ਜਾਵੇ। ਇਸੇ ਤਰ੍ਹਾਂ ਬਾਕੀ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਚੇਅਰਮੈਨ ਵੀ ਹੈ, ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਇੰਚਾਰਜ ਵੀ ਹੈ, ਡਾਕਟਰ ਸੰਨੀ ਆਹਲੂਵਾਲੀਆ। ਸੰਨੀ ਆਹਲੂਵਾਲੀਆ ਨੂੰ ਵੀ ਉੱਨੀ ਫੀਸਦੀ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਸਪੋਰਟਰ ਚਾਹੁੰਦੇ ਨੇ ਕਿ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ। ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਨਾਮ ਨੇ, ਇਹ ਵੀ ਹੋ ਸਕਦਾ ਕਿ ਜੇ ਪਾਰਟੀ ਨੇ ਡਿਸਾਈਡ ਕੀਤਾ ਫਿਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵੀ ਨਾਮ ਚੱਲਦਾ ਆਮ ਆਦਮੀ ਪਾਰਟੀ ਦੇ ਖੇਮਿਆਂ ਦੇ ਵਿੱਚ, ਹਰਜੋਤ ਸਿੰਘ ਬੈਂਸ ਦਾ ਵੀ ਨਾਮ ਚੱਲਦਾ ਆਮ ਆਦਮੀ ਪਾਰਟੀ ਦੇ ਖੇਮਿਆਂ ਦੇ ਵਿੱਚ, ਤੇ ਇੱਕ ਦੀਪਕ ਬਾਲੀ ਜਿਹੜੇ ਆਪਣੇ ਆਪ ਨੂੰ ਪੰਜਾਬੀ ਦੇ ਬਹੁਤ ਵੱਡੇ ਮਦਈ ਦੱਸਦੇ ਨੇ, ਪੰਜਾਬੀ ਪੁੱਤਰ ਹੋਣ ਦੇ ਦੱਸਦੇ ਨੇ ਔਰ ਅਨੰਦਪੁਰ ਸਾਹਿਬ ਦੇ ਹਲਕੇ ਦੇ ਨਾਲ ਹੀ ਸੰਬੰਧ ਰੱਖਦੇ ਹੈਗੇ ਨੇ। ਪਿੱਛੇ ਜਿਹੇ ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੰਮ ਸ਼ੁਰੂ ਵੀ ਕੀਤਾ। ਉਹ ਇਸ ਹਲਕੇ ਦੇ ਵਿੱਚ ਉਹਨਾਂ ਦੀਆਂ ਪੋਸਟਾਂ ਜਾਂ ਪੋਸਟਰ ਵੀ ਜਿਹੜੇ ਨੇ ਉਹ ਦਿਖਾਈ ਦੇ ਰਹੇ ਹੈਗੇ ਨੇ। ਤੇ ਅਗਰ ਗੱਲ ਇਸ ਸੀਟ ਤੋਂ ਕਿ ਜੇ ਬੀਜੇਪੀ ਕਿਸੇ ਹਿੰਦੂ ਨੂੰ ਦਿੰਦੀ ਜਾਂ ਕਾਂਗਰਸ ਕਿਸੇ ਹਿੰਦੂ ਨੂੰ ਦਿੰਦੀ, ਹੋ ਸਕਦਾ ਕਿ ਫਿਰ ਜਿਹੜੇ ਦੀਪਕ ਬਾਲੀ ਹੋਣੀ ਵੀ ਆਪਣੀ ਝੰਡੀ ਗੱਡ ਸਕਦੇ ਨੇ, ਕਿਉਂਕਿ ਦੀਪਕ ਬਾਲੀ ਦੇ ਜਿਹੜੇ ਸਬੰਧ ਨੇ ਉਹ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਤੱਕ ਵੀ ਆ। ਉਹ ਹਾਈ ਕਮਾਨ ਕਹਿ ਸਕਦੇ ਕਿ ਚਾਹੇ ਉਹ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਹੋਣ ਜਾਂ ਫਿਰ ਰਾਘਵ ਚੱਢਾ ਸਾਹਿਬ ਹੋਣ। ਤੇ ਇਸ ਕਰਕੇ ਇਸ ਸੀਟ ਤੇ ਵੀ ਇਹ ਆ ਆਮ ਆਦਮੀ ਪਾਰਟੀ ਦੇ ਕਿਹੜੇ ਕਿਹੜੇ ਚਿਹਰੇ। ਇਸੇ ਤਰ੍ਹਾਂ ਅਗਰ ਬੀਜੇਪੀ ਦੀ ਗੱਲ ਕੀਤੀ ਜਾਵੇ ਕਿ ਬੀਜੇਪੀ ਦੇ ਜਿਹੜੇ ਲੋਕ ਜੁੜੇ ਨੇ ਉਹ ਕਿੰਨਾ ਚਾਹੁੰਦੇ ਨੇ, ਬੀਜੇਪੀ ਦੇ ਵਿੱਚ ਜਿਹੜੇ ਜ਼ਿਆਦਾ ਜਿਹੜੇ ਲੋਕ ਚਾਹੁੰਦੇ ਨੇ ਉਹ ਚੌਂਤੀ ਫੀਸਦੀ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਅਜੇ ਵੀਰ ਸਿੰਘ ਲਾਲਪੁਰਾ। ਅਜੇ ਵੀਰ ਸਿੰਘ ਲਾਲਪੁਰਾ ਕੌਣ ਹੈ? ਭਾਰਤੀ ਜਨਤਾ ਪਾਰਟੀ ਦੇ ਨੌਜਵਾਨ ਚਿਹਰੇ ਨੇ, ਲੇਕਿਨ ਅਜੇ ਵੀਰ ਸਿੰਘ ਲਾਲਪੁਰਾ ਦੇ ਸਿਰ ਤੇ ਕੌਣ ਨੇ? ਉਹਨਾਂ ਦੇ ਪਿਤਾ ਸ਼੍ਰੀ ਜਿਹੜੇ ਇਕਬਾਲ ਸਿੰਘ ਲਾਲਪੁਰਾ। ਇਕਬਾਲ ਸਿੰਘ ਲਾਲਪੁਰਾ ਕੌਣ ਹੈ? ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਆਫੀਸਰ ਨੇ, ਬੀਜੇਪੀ ਦੇ ਨਾਲ ਜੁੜੇ ਸੀ। ਫਿਰ ਬੀਜੇਪੀ ਨੇ ਉਹਨਾਂ ਨੂੰ ਵੱਡਾ ਮਾਣ ਬਖਸ਼ਿਆ, ਜਨਰਲ ਸਕੱਤਰ ਰਹੇ ਨੇ। ਇਸ ਟਾਈਮ ਉਹ ਕੌਮੀ ਘੱਟ ਗਿਣਤੀਆਂ ਕਮਿਸ਼ਨ ਦੇ ਚੇਅਰਮੈਨ ਨੇ ਤੇ ਚੇਅਰਮੈਨ ਤੋਂ ਵੱਡੇ ਆ ਕਿ ਪਹਿਲੀ ਵਾਰ ਕਿਸੇ ਸਿੱਖ ਨੂੰ ਅਗਰ ਬੀਜੇਪੀ ਨੇ ਪਾਰਲੀਮੈਂਟ ਬੋਰਡ ਜਿਹੜੇ ਆ ਟਿਕਟਾਂ ਡਿਸਾਈਡ ਕਰਦੇ ਨੇ, ਕਿਸੇ ਸਿੱਖ ਨੂੰ ਜ਼ਿੰਮੇਵਾਰੀ ਦਿੱਤੀ ਨੇ, ਉਹ ਆ ਇਕਬਾਲ ਸਿੰਘ ਲਾਲਪੁਰਾ। ਤੇ ਇਕਬਾਲ ਸਿੰਘ ਲਾਲਪੁਰਾ ਉਹਨਾਂ ਦਾ ਲੜਕਾ ਅਜੇ ਵੀਰ ਸਿੰਘ ਲਾਲਪੁਰਾ। ਹੋ ਸਕਦਾ ਇਕਬਾਲ ਸਿੰਘ ਲਾਲਪੁਰਾ ਲੜਨ ਜਾਂ ਫਿਰ ਅਜੇ ਵੀਰ ਸਿੰਘ ਲਾਲਪੁਰਾ ਲੜਨ, ਲੇਕਿਨ ਜੋ ਅਜੇ ਵੀਰ ਸਿੰਘ ਲਾਲਪੁਰਾ ਨੂੰ ਜਿਹੜੇ ਲੋਕ ਚਾਹੁੰਦੇ ਨੇ, ਬੀਜੇਪੀ ਦੇ ਨਾਲ ਜੁੜੇ ਲੋਕ, ਉਹ ਚੁਤਾਲੀ ਚੌਂਤੀ ਫੀਸਦੀ ਚਾਹੁੰਦੇ ਨੇ ਕਿ ਅਜੇ ਵੀਰ ਸਿੰਘ ਲਾਲਪੁਰਾ ਨੂੰ ਟਿਕਟ ਦਿੱਤੀ ਜਾਵੇ। ਇਸੇ ਤਰ੍ਹਾਂ ਅਵਿਨਾਸ਼ ਰਾਏ ਖੰਨਾ ਜਿਹੜੇ ਬੀਜੇਪੀ ਦੇ ਵੱਡੇ ਚਿਹਰੇ ਨੇ, ਬੀਜੇਪੀ ਦੇ ਕੌਮੀ ਉਪ ਪ੍ਰਧਾਨ ਰਹਿ ਚੁੱਕੇ ਨੇ, ਰਾਜ ਸਭਾ ਮੈਂਬਰ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਨੇ, ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਰਹਿ ਚੁੱਕੇ ਨੇ, ਸੌਫਟ ਨੇਤਾ ਮੰਨੇ ਜਾਂਦੇ ਨੇ। ਅਵਿਨਾਸ਼ ਰਾਏ ਖੰਨਾ ਕੂਲ ਮਾਈਂਡ ਨੇਤਾ ਦੇ ਤੌਰ ਤੇ ਜਾਣੇ ਜਾਂਦੇ ਨੇ। ਤੇਤੀ ਫੀਸਦੀ ਲੋਕ ਚਾਹੁੰਦੇ ਨੇ ਕਿ ਅਵਿਨਾਸ਼ ਰਾਏ ਖੰਨਾ ਨੂੰ ਬੀਜੇਪੀ ਦੇ ਵਰਕਰ ਜਾਂ ਸਪੋਰਟਰ ਚਾਹੁੰਦੇ ਕਿ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ, ਕਿਉਂਕਿ ਗੜ੍ਹਸ਼ੰਕਰ ਤੋਂ ਐਮਐਲਏ ਰਹਿ ਚੁੱਕੇ ਨੇ। ਗੜ੍ਹਸ਼ੰਕਰ ਹੀ ਜਿਹੜਾ ਵਾ ਉਹ ਅਨੰਦਪੁਰ ਸਾਹਿਬ ਦੇ ਪਾਰਲੀਮੈਂਟ ਮਤਲਬ ਲੋਕ ਸਭਾ ਦਾ ਹਲਕਾ ਜਿਹੜਾ ਵਾ ਉਹਦਾ ਗੜ੍ਹਸ਼ੰਕਰ ਵੀ ਪਾਰਟ। ਇਸੇ ਤਰ੍ਹਾਂ ਜਿਹੜੇ ਬੀਜੇਪੀ ਦੇ ਐਸਐਮ ਸੂਬਾ ਜਨਰਲ ਸਕੱਤਰ ਡਾਕਟਰ ਸੁਭਾਸ਼ ਸ਼ਰਮਾ ਜਿਹੜੇ ਉਹ ਵੀ ਚਾਹੁੰਦੇ ਨੇ ਕਿ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ। ਪੰਦਰਾਂ ਫੀਸਦੀ ਜਿਹੜੇ ਬੀਜੇਪੀ ਦੇ ਨਾਲ ਜੁੜੇ ਹੋਏ ਲੋਕ ਉਹ ਚਾਹੁੰਦੇ ਨੇ ਕਿ ਡਾਕਟਰ ਸੁਭਾਸ਼ ਸ਼ਰਮਾ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਜਾਵੇ। ਹੁਣ ਗੱਲ ਕਰਦੇ ਹਾਂ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤੋਂ ਕਿਹੜੇ ਉਮੀਦਵਾਰ ਹੋ ਸਕਦੇ ਨੇ? ਲੇਕਿਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਹੀ ਇੰਚਾਰਜ ਲਗਾ ਦਿੱਤਾ। ਇਸ ਕਰਕੇ ਸੰਤਾਲੀ ਫੀਸਦੀ ਜਿਹੜੇ ਲੋਕ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਇੱਕ ਨਾਮ ਵੱਡਾ, ਚਿਹਰਾ ਵੱਡਾ, ਸਿੱਖ ਲੀਡਰ ਨੇ, ਸਿੱਖ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਤੇ ਸੰਤਾਲੀ ਫੀਸਦੀ ਲੋਕ ਚਾਹੁੰਦੇ ਨੇ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਟਿਕਟ ਦਿੱਤੀ ਜਾਵੇ। ਸੂਬੇ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਵੱਡਾ ਚਿਹਰਾ। ਉਹ ਵੱਖਰੀ ਗੱਲ ਹੈ ਕਿ ਅਕਾਲੀ ਦਲ ਦੀ ਪੋਲਿਟਿਕਸ ਕਰਕੇ ਉਹ ਸੈਂਟਰ ਦੇ ਵਿੱਚ ਵਜ਼ੀਰ ਨਹੀਂ ਬਣ ਸਕੇ, ਕਿਉਂਕਿ ਚਰਚਾ ਹੈ ਉਹਨਾਂ ਨੂੰ ਕਿਸੇ ਸਮੇਂ ਵਾਜਪਾਈ ਸਾਹਿਬ ਵੀ ਮੰਤਰੀ ਬਣਾਉਣਾ ਚਾਹੁੰਦੇ ਸੀ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ, ਉੱਨੀ ਦੇ ਵਿੱਚ ਜਿਹੜੇ ਨੇ ਉਹ ਨਰਿੰਦਰ ਮੋਦੀ ਸਾਹਿਬ ਵੀ ਮੰਤਰੀ ਬਣਾਉਣਾ ਚਾਹੁੰਦੇ, ਲੇਕਿਨ ਅਕਾਲੀ ਦਲ ਦੀ ਅੰਦਰੂਨੀ ਪੋਲਿਟਿਕਸ ਕਰਕੇ ਚੰਦੂਮਾਜਰਾ ਸਾਹਿਬ ਸੈਂਟਰ ਦੇ ਵਿੱਚ ਵਜ਼ੀਰ ਨਹੀਂ ਬਣ ਸਕੇ। ਇਸ ਤੋਂ ਇਲਾਵਾ ਡਾਕਟਰ ਦਲਜੀਤ ਸਿੰਘ ਚੀਮਾ, ਡਾਕਟਰ ਦਲਜੀਤ ਸਿੰਘ ਚੀਮਾ ਰੋਪੜ ਤੋਂ ਐਮ ਐਲ ਏ ਰਹੇ ਨੇ, ਮੰਤਰੀ ਵੀ ਰਹੇ ਨੇ, ਇੱਕ ਵਾਰ ਹਾਰ ਵੀ ਗਏ ਸੀ। ਵੈਸੇ ਗੁਰਦਾਸਪੁਰ ਦੇ ਨਾਲ ਸੰਬੰਧ ਰੱਖਦੇ, ਲੇਕਿਨ ਇਸ ਹਲਕੇ ਦੇ ਵਿੱਚ ਉਹਨਾਂ ਨੇ ਬਹੁਤ ਕੰਮ ਕੀਤਾ ਗਿਆ ਕਿਉਂਕਿ ਨੇੜਲਾ ਹਲਕਾ ਸੀ ਔਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਸਲਾਹਕਾਰ ਰਹਿ ਚੁੱਕੇ ਨੇ, ਜਿਸ ਕਰਕੇ ਇਸ ਹਲਕੇ ਦੇ ਲੋਕ ਜ਼ਿਆਦਾ ਡਾਕਟਰ ਚੀਮਾ ਨੂੰ ਜਾਣ ਪਛਾਣ ਉਹਨਾਂ ਦੀ ਚੰਗੀ ਬਣ ਗਈ ਸੀ। ਲੇਕਿਨ ਜਿੱਥੇ ਪ੍ਰੋਫੈਸਰ ਚੰਦੂਮਾਜਰਾ ਸਵਾਲ ਸੰਤਾਲੀ ਫੀਸਦੀ ਲੋਕ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਲੋਕ ਕਿ ਚੰਦੂਮਾਜਰਾ ਸਾਹਿਬ ਨੂੰ ਟਿਕਟ ਦਿੱਤੀ ਜਾਣੀ ਹੈ, ਤੀਹ ਫੀਸਦੀ ਤੋਂ ਜ਼ਿਆਦਾ ਜਿਹੜੇ ਲੋਕ ਨੇ ਉਹ ਜ਼ਿਆਦਾ ਚਾਹੁੰਦੇ ਨੇ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੀ ਉਮੀਦਵਾਰ ਬਣਾਇਆ ਜਾ ਸਕਦਾ। ਲੇਕਿਨ ਜਿੱਥੇ ਤੱਕ ਸਵਾਲ ਹੈ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਫੈਸਲਾ ਕੀਤਾ ਕਿ ਇੰਚਾਰਜ ਜਿਹੜੇ ਬਣਾ ਕੇ ਭੇਜੇ ਸੀ ਉਹਨਾਂ ਵਿੱਚੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਸ ਕਰਕੇ ਜ਼ਿਆਦਾ ਚਾਂਸ ਨੇ ਕਿ ਚੰਦੂਮਾਜਰਾ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਟਿਕਟ ਆ ਉਹ ਕਨਫਰਮ ਤਾਂ ਹੋ ਹੀ ਗਈ ਹੈ, ਬਸ ਅਨਾਉਂਸਮੈਂਟ ਕਰਨੀ ਬਾਕੀ ਹੈ। ਅਨੰਦਪੁਰ ਸਾਹਿਬ ਦੇ ਹਲਕੇ ਦੇ ਵਿੱਚ ਜਿਹੜੇ ਸਰਵੇਖਣ ਆਏ ਨੇ ਸੰਭਾਵੀ ਉਮੀਦਵਾਰ, ਉਹਨਾਂ ਬਾਰੇ ਅਸੀਂ ਜ਼ਿਕਰ ਕੀਤਾ ਹੈਗਾ। ਕੱਲ੍ਹ ਕਿਸੇ ਹੋਰ ਲੋਕ ਸਭਾ ਸੀਟ ਦੇ ਬਾਰੇ ਦੱਸਾਂਗੇ ਕਿ ਉੱਥੋਂ ਕਿਹੜੀ ਪਾਰਟੀ ਦੇ ਕਿਸ ਉਮੀਦਵਾਰ ਨੂੰ ਉਸ ਪਾਰਟੀ ਦੇ ਵਰਕਰ ਤੇ ਸਪੋਰਟਰ ਚਾਹੁੰਦੇ ਨੇ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।